ਅਕਾਲੀ ਦਲ ਦੀਆਂ ਟਿਕਟਾਂ ਦੀ ਵੰਡ ਤੋਂ ਬਾਅਦ ਢੀਂਡਸਾ ਧੜਾ ਜਿਹੜਾ ਬੜਾ ਸਰਗਰਮ ਨਜ਼ਰ ਆ ਰਿਹਾ, ਰੁੱਸਿਆ ਹੋਇਆ, ਬਗਾਵਤੀ ਮੂਡ 'ਚ ਨਜ਼ਰ ਆ ਰਿਹਾ। ਪਰ ਹੁਣ ਢੀਂਡਸਾ ਧੜੇ ਨੇ ਵੱਡਾ ਫੈਸਲਾ ਕਰ ਲਿਆ ਕਿ ਉਹ ਅਕਾਲੀ ਦਲ ਨਾਲ ਚੱਲਣਗੇ ਜਾਂ ਨਹੀਂ ਚੱਲਣਗੇ, ਉਹਨਾਂ ਦੀ ਅਗਲੀ ਰਣਨੀਤੀ ਕੀ ਹੋਊਗੀ। ਸੁਖਬੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਨੂੰ ਮਨਾਉਣ ਦੇ ਲਈ ਵੀ ਪਹੁੰਚੇ। ਆਖਿਰਕਾਰ ਕੀ ਗੱਲਬਾਤ ਹੋਈ ਹੈ, ਕੀ ਸਿੱਟਾ ਨਿਕਲਿਆ ਹੈ, ਅੰਦਰ ਖਾਤੇ ਕੀ ਗੱਲਾਂ ਹੋਈਆਂ ਨੇ, ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਅਕਾਲੀ ਦਲ ਨੇ ਸੰਗਰੂਰ ਲੋਕ ਸਭਾ ਹਲਕੇ ਤੋਂ ਸਾਬਕਾ ਵਿਧਾਇਕ ਇਕਬਾਲ ਸਿੰਘ ਝੁੰਦਾ ਹੋਰਾਂ ਨੂੰ ਮੈਦਾਨ 'ਚ ਉਤਾਰਿਆ। ਢੀਂਡਸਾ ਧੜੇ ਨੂੰ ਆਸ ਸੀ ਕਿ ਇਸ ਮਾਮਲੇ ਦੇ ਅੰਦਰ ਜਿਹੜਾ ਉਹਨਾਂ ਨੂੰ ਟਿਕਟ ਦਿੱਤੀ ਜਾਏਗੀ ਜਾਂ ਫਿਰ ਘੱਟੋ ਘੱਟ ਉਹਨਾਂ ਦਾ ਸਲਾਹ ਮਸ਼ਵਰਾ ਲਿਆ ਜਾਏਗਾ, ਪਰ ਇਹ ਦੋਨੇ ਚੀਜ਼ਾਂ ਨਹੀਂ ਹੋਈਆਂ, ਜਿਸ ਤੋਂ ਬਾਅਦ ਢੀਂਡਸਾ ਧੜਾ ਵਾਹ ਵਾਹ ਖਫਾ ਹੋ ਗਿਆ ਅਤੇ ਸੁਖਦੇਵ ਸਿੰਘ ਢੀਂਡਸਾ ਨੇ ਐਲਾਨ ਕਰ ਦਿੱਤਾ ਕਿ ਹੁਣ ਆਰ ਜਾਂ ਪਾਰ ਖੇਡਾਂਗੇ। ਢੀਂਡਸਾ ਧੜੇ ਦਾ ਵਰਕਰ ਵੀ ਅਜਿਹੇ ਮੂਡ 'ਚ ਨਜ਼ਰ ਆ ਰਿਹਾ ਸੀ। ਬੀਤੀ ਕੱਲ ਭਾਵ ਵੀਹ ਅਪ੍ਰੈਲ ਨੂੰ ਸੁਖਦੇਵ ਸਿੰਘ ਢੀਂਡਸਾ ਦੀ ਚੰਡੀਗੜ੍ਹ ਸਥਿਤ ਰਿਹਾਇਸ਼ ਦੇ ਉੱਤੇ ਇੱਕ ਮੀਟਿੰਗ ਸੱਦੀ ਗਈ, ਜਿਸ ਮੀਟਿੰਗ ਦੇ ਵਿੱਚ ਹੈਰਾਨ ਕਰਨ ਵਾਲੀਆਂ ਗੱਲਾਂ ਸਾਹਮਣੇ ਆਈਆਂ। ਆਖਿਰਕਾਰ ਬਰਨਾਲਾ ਧੜਾ ਤੇ ਜਿਹੜਾ ਢੀਂਡਸਾ ਧੜਾ ਕਦੋਂ ਇਕੱਠੇ ਹੋ ਗਏ, ਇਹ ਇੱਕ ਵੱਡੀ ਗੱਲ ਹੈ। ਇਸ ਤੇ ਅਲੱਗ ਜਿਹੜੀ ਆਪਾਂ ਡਿਸਕਸ਼ਨ ਕਰਾਂਗੇ, ਪਰ ਇੱਕ ਉਹਦੇ ਬਰਨਾਲਾ ਧੜੇ ਦੇ ਆਗੂ ਵੀ, ਕਿਉਂਕਿ ਇੱਕ ਸਮੇਂ ਦੋ ਧੁਰੀਆਂ ਰਹੀਆਂ ਨੇਗੀਆਂ, ਇੱਕ ਢੀਂਡਸਾ ਧੜਾ, ਦੂਜਾ ਬਰਨਾਲਾ ਧੜਾ। ਦੋਵੇਂ ਧੜੇ ਆਪਸ 'ਚ ਖੈਬੜਦੇ ਰਹੇ, ਆਪਸ 'ਚ ਉਲਝਦੇ ਰਹੇ, ਇੱਕ ਦੂਜੇ ਦੀਆਂ ਲੱਤਾਂ ਲੁੱਤਾਂ ਖਿੱਚਦੇ ਰਹੇ। ਜਿਹਦੀ ਐਗਜ਼ਾਮਪਲ ਜਿਹੜਾ ਇਕਬਾਲ ਸਿੰਘ ਝੁੰਦਾ ਦਾ ਉਦੇ ਹੋਣਾ, ਉਹਨਾਂ ਦਾ ਸਿਆਸਤ 'ਚ ਆਉਣਾ ਤੇ ਜਿੱਤਣਾ ਵੀ ਸ਼ਾਮਲ ਹੈ। ਉਹ ਅੱਗੇ ਤੁਹਾਨੂੰ ਕੜੀ ਜੋੜ ਕੇ ਕਿਸੇ ਫਿਰ ਪ੍ਰੋਗਰਾਮ 'ਚ ਦੱਸਾਂਗੇ। ਤਾਂ ਇਸ ਫੈਸਲੇ ਦੇ ਵਿੱਚ ਇਹ ਗੱਲ ਹੋਈ ਕਿ ਢੀਂਡਸਾ ਧੜੇ ਦੇ ਬਹੁਤੇ ਆਗੂ ਇਹ ਚਾਹੁੰਦੇ ਸਨ ਕਿ ਅਕਾਲੀ ਦਲ ਦਾ ਖਹਿੜਾ ਛੱਡਿਆ ਜਾਵੇ, ਉਹਨਾਂ ਨੇ ਸਾਡੀ ਬੇਇੱਜ਼ਤੀ ਕੀਤੀ ਹੈ, ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਨਾ ਦੇ ਕੇ ਢੀਂਡਸਾ ਧੜੇ ਅਤੇ ਖਾਸ ਕਰਕੇ ਪਰਮਿੰਦਰ ਸਿੰਘ ਢੀਂਡਸਾ ਦੀ ਜਿਹੜੀ ਹੈ ਉਹ ਕਹਿ ਦਿੱਤਾ ਕਿ ਬੇਇੱਜ਼ਤੀ ਕੀਤੀ ਹੈ, ਨਾ ਹੀ ਸਾਨੂੰ ਭਰੋਸੇ 'ਚ ਲਿਆ ਗਿਆ। ਤਾਂ ਬੜੇ ਜਿਹੜੀ ਕਿ ਜ਼ਿਆਦਾ ਹਿੱਸਾ ਜਿਹੜਾ ਢੀਂਡਸਾ ਧੜੇ ਦਾ ਇਹ ਚਾਹੁੰਦਾ ਸੀ ਕਿ ਅਸੀਂ ਅਕਾਲੀ ਦਲ ਨਾਲ ਨਾ ਚੱਲੀਏ, ਜਾਂ ਤਾਂ ਕਿਸੇ ਹੋਰ ਪਾਰਟੀ 'ਚ ਜਾਈਏ ਜਾਂ ਫਿਰ ਕੋਈ ਐਸਾ ਫੈਸਲਾ ਲਈਏ ਜਿਹਦੇ ਨਾਲ ਅਕਾਲੀ ਦਲ ਨੂੰ ਨੁਕਸਾਨ ਹੋਵੇ। ਪਰ ਕੁੱਲ ਮਿਲਾ ਕੇ ਸਥਿਤੀ ਇਹ ਬਣੀ ਕਿ ਸੁਖਦੇਵ ਸਿੰਘ ਢੀਂਡਸਾ ਨੇ ਫੈਸਲਾ ਕਰ ਲਿਆ ਕਿ ਸਾਰਿਆਂ ਨੂੰ ਪਹਿਲਾਂ ਉਹਨਾਂ ਨੇ ਸ਼ਾਂਤ ਕਰਵਾਇਆ, ਉਹਨਾਂ ਨੇ ਸਲਾਹ ਦਿੱਤੀ ਬਈ ਆਪਾਂ ਨੂੰ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਪਾਰਟੀ ਦੇ ਵਿਰੁੱਧ ਨਹੀਂ ਜਾਣਾ ਚਾਹੀਦਾ, ਅਸੀਂ ਅਕਾਲੀ ਦਲ ਨੂੰ ਨਹੀਂ ਛੱਡਾਂਗੇ, ਅਕਾਲੀ ਦਲ 'ਚ ਰਹਾਂਗੇ। ਇਹ ਹੈਗੀ ਹੈ ਸਟੋਰੀ ਜਿਹੜੀ ਬਾਹਰੇ ਆ ਗਈ, ਜਿਹੜੀ ਅੰਦਰ ਸਟੋਰੀ ਚੱਲ ਰਹੀ ਹੈ ਤੁਹਾਨੂੰ ਉਹਦੇ ਬਾਰੇ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਮਿਲਣ ਪਹੁੰਚੇ। ਸੁਖਬੀਰ ਸਿੰਘ ਬਾਦਲ ਲਗਭਗ ਜਿਹੜਾ ਪੰਦਰਾਂ ਮਿੰਟ ਜਿਹੜਾ ਢੀਂਡਸਾ ਹੋਰਾਂ ਦੇ ਘਰ ਰੁਕੇ, ਉਹਨਾਂ ਨਾਲ ਗੱਲਬਾਤ ਕੀਤੀ। ਉਹਦੀ ਇਨਸਾਈਡ ਸਟੋਰੀ ਇਹ ਹੈ ਕਿ ਢੀਂਡਸਾ ਹੋਰਾਂ ਨੇ ਉਹਨਾਂ ਨੂੰ ਸਾਫ਼ ਕਹਿ ਦਿੱਤਾ ਕਿ ਵੀ ਠੀਕ ਹੈ, ਅਸੀਂ ਅਕਾਲੀ ਦਲ ਨਹੀਂ ਛੱਡਦੇ, ਇਹ ਗੱਲ ਪੱਕੀ ਹੈ, ਅਕਾਲੀ ਦਲ ਨਹੀਂ ਛੱਡਦੇ, ਪਰ ਅਸੀਂ ਝੁੰਦਾਂ ਦੀ ਮਦਦ ਵੀ ਨਹੀਂ ਕਰਦੇ, ਅਸੀਂ ਚੁੱਪ ਕਰਕੇ ਦੜ ਵੱਟ ਕੇ ਘਰੇ ਬਹਿ ਜਾਂਗੇ, ਅਸੀਂ ਨਾ ਕਿਸੇ ਦੇ ਵਿਰੋਧ 'ਚ ਚੱਲੀਏ ਨਾ ਕਿਸੇ ਦੇ ਹੱਕ 'ਚ ਚੱਲੀਏ। ਜਦੋਂ ਇਹ ਗੱਲ ਹੋਈ ਹੈ ਤਾਂ ਇਸ ਤੋਂ ਬਾਅਦ ਇਹ ਫੈਸਲਾ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਤਾਂ ਹੈਰਾਨ ਕਰਨਾ ਹੀ ਸੀ, ਕਿਉਂਕਿ ਪਾਰਟੀ ਦਾ ਉਮੀਦਵਾਰ ਮੈਦਾਨ 'ਚ ਹੋਵੇ ਤੇ ਇੱਕ ਵੱਡਾ ਆਗੂ ਤੇ ਉਹਦਾ ਧੜਾ ਇਹ ਗੱਲ ਕਵੇ ਕਿ ਅਸੀਂ ਨਹੀਂ ਚੱਲਣਾ, ਤਾਂ ਇਹ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀ ਗੱਲ ਹੈ। ਹੁਣ ਕੁੱਲ ਮਿਲਾ ਕੇ ਸਟੋਰੀ ਇਹ ਨਿਕਲਦੀ ਹੈ ਕਿ ਢੀਂਡਸਾ ਧੜਾ ਦੜ ਵੱਟ ਕੇ ਚੁੱਪ ਬੈਠਣ ਲਈ ਤਿਆਰ ਹੈ, ਅਕਾਲੀ ਦਲ ਦੇ ਵਿਰੋਧ 'ਚ ਵੀ ਕੋਈ ਗਤੀਵਿਧੀ ਨਹੀਂ ਕਰੂਗਾ ਤੇ ਫੇਵਰ 'ਚ ਵੀ ਕੋਈ ਗਤੀਵਿਧੀ ਨਹੀਂ ਕਰੂਗਾ, ਹੱਕ 'ਚ ਵੀ ਨਹੀਂ, ਵਿਰੋਧ 'ਚ ਵੀ ਨਹੀਂ, ਚੁੱਪ ਕਰਕੇ ਘਰ ਬੈਠਣਗੇ। ਤੇ ਇਹ ਹੈਗੀ ਆ ਉਹ ਸਟੋਰੀ ਜੋ ਸਾਰਿਆਂ ਦੇ ਸਾਹਮਣੇ ਆ ਗਈ, ਜੋ ਢੀਂਡਸਾ ਧੜੇ ਨੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ, ਜੋ ਮੀਡੀਆ 'ਚ ਇਨਸਾਈਡ ਦੋ ਤਿੰਨ ਸਟੋਰੀਆਂ ਚੱਲ ਰਹੀਆਂ ਨੇ। ਜਿਹੜੀਆਂ ਇਨਸਾਈਡ ਦੀਆਂ ਸਟੋਰੀਆਂ ਨੇ, ਜਿਹੜੀ ਅੰਦਰ ਖਾਤੇ ਦੀਆਂ ਕਹਾਣੀਆਂ ਨੇ, ਉਹ ਇਸ ਤਰ੍ਹਾਂ ਨੇ ਕਿ ਢੀਂਡਸਾ ਧੜਾ ਜਿਹੜਾ ਬੇਸ਼ੱਕ ਉਹ ਚੁੱਪ ਕਰਕੇ ਬੈਠੂਗਾ, ਪਰ ਵੱਖਰੀ ਗੱਲ ਇਹ ਹੈ ਕਿ ਢੀਂਡਸਾ ਧੜੇ ਕੋਲੇ ਜਿਹੜੀ ਸੱਤਰ ਅੱਸੀ ਹਜ਼ਾਰ ਵੋਟ ਹੈ ਸੰਗਰੂਰ ਲੋਕ ਸਭਾ ਹਲਕੇ 'ਚ, ਸ਼ਾਇਦ ਮੇਰੇ ਅੰਕੜਾ ਘੱਟ ਵੱਧ ਹੋਵੇ, ਮੇਰਾ ਅਨੁਮਾਨ ਹੈ ਇਹ, ਤਾਂ ਇਹ ਜਿਹੜੀ ਵੋਟ ਹੈ ਕਿੱਥੇ ਜਾਊਗੀ? ਕੀ ਇਹ ਅਕਾਲੀ ਦਲ ਨੂੰ ਪਊਗੀ, ਕੀ ਇਹ ਕਿਸੇ ਹੋਰ ਪਾਰਟੀ ਨੂੰ ਪਊਗੀ? ਉਹ 'ਚ ਦੋ ਤਿੰਨ ਸਟੋਰੀਆਂ ਡਿਵੈਲਪ ਕਰ ਰਹੀਆਂ ਨੇ। ਇੱਕ ਤਾਂ ਸਟੋਰੀ ਇਹ ਹੈ ਕਿ ਢੀਂਡਸਾ ਧੜੇ ਦੀ ਸਹਿਮਤੀ ਦੇ ਨਾਲ ਇਹ ਸਾਰਾ ਕੁਝ ਹੋਇਆ ਹੈ, ਢੀਂਡਸਾ ਧੜੇ ਤੋਂ ਬਗੈਰ ਜਿਹੜਾ ਇਹ ਕੁਝ ਨਹੀਂ ਹੋਇਆ, ਤੇ ਇਹਦੇ ਵਿੱਚ ਜਿਹੜਾ ਸਿਮਰਜੀਤ ਸਿੰਘ ਮਾਨ ਦੀ ਭੂਮਿਕਾ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਰਿਹਾ। ਇਹ ਸਿਰਫ ਚਰਚਾਵਾਂ ਨੇ, ਇਹ ਇਹਦੇ ਬਾਰੇ ਕੋਈ ਹਤਮੀ ਪੁਸ਼ਟੀ ਫਿਲਹਾਲ ਨਹੀਂ ਹੋ ਰਹੀ। ਇਹ ਸਿਰਫ ਚਰਚਾਵਾਂ ਨੇ ਜੋ ਘੁੰਮਦੀਆਂ ਘੁਮਾਉਂਦੀਆਂ ਸੂਤਰਾਂ ਦੇ ਹਵਾਲੇ ਤੱਕ ਪਹੁੰਚੀਆਂ ਨੇ ਕਿ ਸਿਮਰਜੀਤ ਸਿੰਘ ਮਾਨ ਨੂੰ ਵਾਕ ਓਵਰ ਦਿੱਤਾ ਜਾ ਰਿਹਾ, ਉਹਨਾਂ ਨੂੰ ਉਹਨਾਂ ਦਾ ਰਾਹ ਪੱਧਰਾ ਕੀਤਾ ਜਾ ਰਿਹਾ ਕਿ ਉਹ ਜਿੱਤ ਜਾਣ, ਕਿਉਂਕਿ ਅਕਾਲੀ ਦਲ ਨੂੰ ਲੱਗਦਾ ਹੈ ਕਿ ਸ਼ਾਇਦ ਅਸੀਂ ਇਸ ਮੁਕਾਬਲੇ 'ਚ ਸੰਗਰੂਰ ਲੋਕ ਸਭਾ ਸੀਟ ਨਾ ਕੱਢ ਸਕੀਏ, ਤੇ ਇਸ ਕਰਕੇ ਉਹ ਚਾਹੁੰਦੇ ਆ ਕਿ ਸੁਖਪਾਲ ਸਿੰਘ ਖਹਿਰਾ ਜਿੱਤੇ ਜਾਂ ਮੀਤ ਹੇਰ ਜਿੱਤੇ, ਉਹਦੇ ਨਾਲੋਂ ਚੰਗਾ ਹੈ ਕਿ ਘੱਟੋ ਘੱਟ ਸਿਮਰਜੀਤ ਸਿੰਘ ਮਾਨ ਤਾਂ ਜਿੱਤ ਲੈਣ। ਇੱਕ ਤਾਂ ਉਹ ਅਕਾਲੀ ਨੇ, ਵੱਖਰੀ ਗੱਲ ਹੈ ਕਿ ਅਕਾਲੀਆਂ ਦੇ ਅੰਦਰ ਉਹਨਾਂ ਦਾ ਜਿਹੜਾ ਮਤਭੇਦ ਨੇ ਕਿ ਮੇਨ ਸਟ੍ਰੀਮ ਅਕਾਲੀ ਦਲ ਦੇ ਨਾਲ, ਪਰ ਉਹ ਹੈ ਤਾਂ ਅਕਾਲੀ ਨੇ, ਇੱਕ ਅਕਾਲੀ ਦਲ ਦਾ ਇਹ ਮੰਨਣਾ ਹੈ। ਇਸ ਕਰਕੇ ਇਹ ਸਾਰਾ ਕੁਝ ਸਹਿਮਤੀ ਦੇ ਨਾਲ ਹੋਇਆ, ਇਹ ਸਾਰਾ ਕੁਝ ਜਿਹੜਾ ਉਹ ਕੀਤਾ ਗਿਆ। ਉਹ 'ਚ ਦੂਜੀ ਗੱਲ ਇਹ ਹੈ ਕਿ ਢੀਂਡਸਾ ਪਰਿਵਾਰ ਨੂੰ ਇਸ ਗੱਲ ਦਾ ਪਹਿਲਾਂ ਪਤਾ ਲੱਗ ਗਿਆ ਸੀ ਕਿ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਮਿਲਣ ਜਾ ਰਹੀ ਹੈ, ਉਹਨਾਂ ਦੀ ਟਿਕਟ ਫਾਈਨਲ ਹੋ ਗਈ ਹੈ, ਐਲਾਨ। ਢੀਂਡਸਾ ਧੜੇ ਨੂੰ ਦੋ ਦਿਨ ਪਹਿਲਾਂ ਪਤਾ ਲੱਗ ਗਿਆ ਸੀ। ਢੀਂਡਸਾ ਧੜਾ ਦੋ ਦਿਨ ਚੁੱਪ ਵੱਟ ਕੇ ਬੈਠਾ ਰਿਹਾ। ਆਖਰ ਕਿਸ ਗੱਲ ਦੀ ਉਡੀਕ ਕਰਦਾ ਸੀ? ਉਹਨਾਂ ਨੇ ਚਾਰਾਜੋਈ ਕਿਉਂ ਨਹੀਂ ਲੱਭੀ ਜੇ ਉਹਨਾਂ ਨੂੰ ਰੰਭੀ, ਜੇ ਉਹਨਾਂ ਨੂੰ ਟਿਕਟ ਚਾਹੀਦੀ ਸੀ? ਇਹ ਸਾਰੇ ਸਵਾਲ ਨੇ। ਕੁੱਲ ਮਿਲਾ ਕੇ ਢੀਂਡਸਾ ਧੜਾ ਅੰਦਰ ਕੋਈ ਗੇਮ ਪਾ ਰਿਹਾ ਜੇਕਰ ਸਥਿਤੀ ਦੇਖੀ ਜਾਵੇ ਤਾਂ ਪਰਮਿੰਦਰ ਸਿੰਘ ਢੀਂਡਸਾ ਦੇ ਨਾਲ ਬੇਸ਼ੱਕ ਇਸ ਮਾਮਲੇ ਦੇ ਅੰਦਰ ਜੇ ਆਪਾਂ ਉੱਪਰਲੀ ਉੱਪਰਲੀ ਗੱਲ ਦੇਖੀਏ ਤਾਂ ਧੱਕਾ ਤਾਂ ਹੋਇਆ। ਉਹਨਾਂ ਨੂੰ ਆਸ ਸੀ, ਉਹਨਾਂ ਨੇ ਵਰਕਰਾਂ ਨੂੰ ਟਟੋਲਣਾ ਵੀ ਸ਼ੁਰੂ ਕਰਤਾ ਸੀ, ਗੇੜੇ ਵੀ ਲਾਉਣੇ ਸ਼ੁਰੂ ਕਰਤੇ ਸੀ।
ਅਕਾਲੀ ਦਲ ਨੇ ਟਿਕਟ ਨਹੀਂ ਦਿੱਤੀ, ਇਹਦੇ ਨਾਲ ਜਿਹੜਾ ਉਹ ਨਾਖੁਸ਼ ਤਾਂ ਹੈ ਹੀ ਹੈ ਨੇ, ਉਹਨਾਂ ਦੀ ਸਿਆਸੀ ਪੈਠ ਨੂੰ ਵੀ ਜਿਹੜੀ ਸੱਟ ਵੱਜੀ ਹੈ। ਮਿਹਨਤ ਕਰਦੇ ਆ ਰਹੇ ਸਨ ਲਗਾਤਾਰ, ਪਰ ਆਖਰਕਾਰ ਜਿਹੜੀਆਂ ਮੈਂ ਦੋ ਤਿੰਨ ਸਟੋਰੀਆਂ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਸਾਰਾ ਕੁਝ ਹਜੇ ਚੱਲ ਰਿਹਾ। ਢੀਂਡਸਾ ਪਰਿਵਾਰ ਬਾਰੇ ਆਉਂਦੇ ਦਿਨਾਂ 'ਚ ਹੋਰ ਜਿਹੜਾ ਸਪਸ਼ਟ ਚੀਜ਼ਾਂ ਬਾਹਰ ਆ ਸਕਦੀਆਂ ਨੇ, ਉਹਨਾਂ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ। ਫਿਲਹਾਲ ਜਿਹੜੀ ਹੈ ਗੱਲ ਇਹ ਹੈ ਕਿ ਢੀਂਡਸਾ ਪਰਿਵਾਰ ਦੜ ਵੱਟ ਕੇ ਚੁੱਪ ਕਰਕੇ ਘਰ ਬੈਠੂਗਾ, ਅਕਾਲੀ ਦਲ ਦੀ ਕੋਈ ਮਦਦ ਨਹੀਂ ਕਰੂਗਾ, ਕਿਸੇ ਦੀ ਵੀ ਮਦਦ ਨਹੀਂ ਕਰੂਗਾ, ਉਹਨਾਂ ਦਾ ਕਹਿਣਾ। ਪਰ ਅੰਦਰ ਖਾਤੇ ਦੋ ਤਿੰਨ ਸਟੋਰੀਆਂ ਡਿਵੈਲਪ ਹੋ ਰਹੀਆਂ ਨੇ, ਜਦੋਂ ਪੂਰੀ ਤਰ੍ਹਾਂ ਨਾਲ ਡਿਵੈਲਪ ਹੋਣਗੀਆਂ ਤਾਂ ਤੁਹਾਨੂੰ ਜ਼ਰੂਰ ਦੱਸਾਂਗੇ। ਢੀਂਡਸਾ ਪਰਿਵਾਰ ਬਾਰੇ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦਾ ਫੈਸਲਾ ਸਹੀ ਹੈ ਜਾਂ ਗਲਤ ਹੈ? ਕਮੈਂਟ ਬਾਕਸ 'ਚ ਜ਼ਰੂਰ ਦੱਸਿਓ।